ਦੋਸਤੋ, ਇਹ ਹੈ ਗੁਰਦੁਆਰਾ ਭਵਾਨਗੜ੍ਹ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਦੇਹਾਂ ਦੀ ਲਾਸ਼ਾਂ ਦੀ ਰਾਖੀ ਬੱਬਰ ਸ਼ੇਰਾਂ ਨੇ ਕੀਤੀ ਸੀ। ਅੱਜ ਵੀ ਕਹਿੰਦੇ ਇੱਥੇ ਰੂਹ ਕੰਬਦੀ ਹੈ ਆਉਂਦੇ ਹੋਏ, ਤੇ ਇੱਥੇ ਜਿਹੜੀਆਂ ਆਵਾਜ਼ਾਂ ਆਉਂਦੀਆਂ ਨੇ ਹਨਾ, ਤੇ ਕੰਧਾਂ ਜਿਹੜੀਆਂ ਕੰਬਣ ਲੱਗ ਜਾਂਦੀਆਂ ਨੇ। ਤਾਂ ਦੋਸਤੋ, ਅੰਦਰੋਂ ਦਿਖਾਊਂਗਾ, ਕਈ ਅੱਜ ਵੀ ਜਿਹੜੀਆਂ ਉਹ ਚੀਜ਼ਾਂ ਮੌਜੂਦ ਨੇ ਛੋਟੇ ਸਾਹਿਬਜ਼ਾਦਿਆਂ ਦੀਆਂ। ਤੇ ਇੱਥੇ ਇੱਧਰ ਜਿਹੜਾ ਇਤਿਹਾਸ ਲਿਖਿਆ ਹੋਇਆ ਹੈਗਾ, ਸਤਾਈ ਪੋਹ ਨੂੰ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ fatehgarh sahib ਵਿਖੇ ਜਿਹੜਾ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਤੇ ਉਦੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਲਾਸ਼ਾਂ ਇਸ ਇੱਥੇ ਜੰਗਲ ਹੁੰਦਾ ਸੀ ਤੇ ਇੱਥੇ ਜਿਹੜੀਆਂ ਸਿੱਟਤੀਆਂ ਸੀ, ਤੇ ਅਠਤਾਲੀ ਘੰਟੇ ਤੱਕ ਬੱਬਰ ਸ਼ੇਰਾਂ ਨੇ ਜਿਹੜੀ ਆਪਾਂ ਕਹਿ ਦਈਏ ਰਾਖੀ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀ, ਵੀ ਕੋਈ ਜਾਨਵਰ ਜਿਹੜਾ ਚੱਕ ਕੇ ਨਾ ਨੋਚ ਕੇ ਖਾ ਨਾ ਜਾਵੇ, ਹੈ ਨਾ। ਤਾਂ ਕਰਕੇ ਜਿਹੜੀ ਬੱਬਰ ਸ਼ੇਰਾਂ ਨੇ ਰਾਖੀ ਕੀਤੀ ਸੀ ਇੱਕ ਜਾਨਵਰ ਨੇ, ਸ਼ੇਰ ਤਾਂ ਵੈਸੇ ਆਪ ਹੀ ਨਹੀਂ ਛੱਡਦਾ ਹੁੰਦਾ ਕਿਸੇ ਨੂੰ, ਪਰ ਇੰਨੇ ਪਵਿੱਤਰ ਰੂਹਾਂ ਸੀ ਉਹ ਵੀ ਛੋਟੇ ਸਾਹਿਬਜ਼ਾਦਿਆਂ ਦੀ ਰਾਖੀ ਜਿਹੜੀ ਸ਼ੇਰਾਂ ਨੇ ਕੀਤੀ ਸੀ। ਤੇ ਤੁਸੀਂ ਇੱਧਰ ਜਦੋਂ ਅੰਦਰੋਂ ਹੋਵੋਗੇ, ਐਂਟਰ ਹੋਵੋਗੇ, ਤਾਂ ਤੁਹਾਨੂੰ ਜਿਹੜੇ ਕਿਨਾਰਿਆਂ ਤੇ ਸ਼ੇਰ ਵੀ ਦੇਖਣ ਨੂੰ ਮਿਲਣਗੇ ਦੋਵੇਂ ਪਾਸੇ, ਹੈ ਨਾ। ਤੇ ਆਹ ਗੁਰਦੁਆਰਾ ਜੀ, ਇੱਥੇ ਜਿਹੜੀਆਂ ਲਾਸ਼ਾਂ ਪਈਆਂ ਸੀ, ਗੁਰਦੁਆਰਾ ਭਵਾਨਗੜ੍ਹ ਸਾਹਿਬ ਬੁੱਢਾ ਦਲ ਵਾਲਿਆਂ ਦਾ ਜਿਹੜਾ guru ਘਰ ਹੈ, ਤੇ ਜਿਹੜਾ fatehgarh sahib ਬਿਲਕੁਲ guru ਘਰ ਹੈ ਉਹਦੇ ਪਿੱਛੇ ਜਿਹੜਾ ਇਹ guru ਘਰ ਬਣਿਆ ਹੋਇਆ। ਤੇ ਇਸ ਥਾਂ ਤੇ ਜਿਹੜਾ ਉਸ ਟਾਈਮ ਛੋਟੇ ਸਾਹਿਬਜ਼ਾਦੇ ਦੀਆਂ ਜਿਹੜੀਆਂ ਲਾਸ਼ਾਂ ਪਈਆਂ ਸੀ, ਤੇ ਸ਼ੇਰ ਨੇ ਅਠਤਾਲੀ ਘੰਟਿਆਂ ਤੱਕ ਬੱਬਰ ਸ਼ੇਰ ਨੇ ਜਿਹੜੀ ਰਾਖੀ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਦੀ ਲਾਸ਼ਾਂ ਦੀ, ਹੈ ਨਾ। ਤੇ ਆਹ ਦੇਖੋ ਤੁਸੀਂ, ਸ਼ੇਰ ਤੁਹਾਨੂੰ ਦੇਖਣ ਨੂੰ ਮਿਲਣਗੇ ਸਾਰੇ ਪਾਸੇ ਜਿਹੜੇ, ਤੇ ਬਾਹਰ ਜਾਓਗੇ, ਉੱਧਰ ਜਾਓਗੇ, ਤੇ ਇਹ guru ਘਰ ਦੀ ਜਗ੍ਹਾ ਹੈ ਜਿਹੜੀ ਸਾਰੀ ਜਗ੍ਹਾ ਹੈ। ਤੇ ਇੱਧਰ ਜਿਹੜਾ ਸਰੋਵਰ ਬਣਿਆ ਹੋਇਆ ਹੈਗਾ, ਤੇ ਪਰਾਂ ਤੋਂ ਵੀ ਦਿਖਾਉਣਾ ਆਪਾਂ ਇਤਿਹਾਸ ਤੇ ਵੀ ਜਿਹੜਾ ਤੁਹਾਨੂੰ ਦਿਖਾਵਾਂਗੇ ਜਿੱਥੇ ਇਤਿਹਾਸ ਲਿਖਿਆ ਹੋਇਆ ਹੈਗਾ। ਤੇ ਦੋਸਤੋ, ਸਤਾਈ ਪੋਹ ਦੀ ਸਤਾਈ ਪੋਹ ਨੂੰ ਆਪਾਂ ਕਹਿ ਦਈਏ ਨਾ, fatehgarh sahib ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਜਿਹੜਾ ਫਤਵਾ ਮਿਲਿਆ ਸੀਗਾ ਮੌਤ ਦਾ, ਤੇ ਨੀਹਾਂ ਵਿੱਚ ਚਿਣ ਕੇ ਜਿਹੜਾ ਸ਼ਹੀਦ ਕਰ ਦਿੱਤਾ ਸੀ। ਤੇ ਇੱਧਰ ਦੇਖੋ ਆ ਸ਼ੇਰ ਬਣੇ ਹੋਏ ਨੇਗੇ, ਇਸ ਥਾਂ ਤੇ ਜਿਹੜੀਆਂ ਲਾਸ਼ਾਂ ਸਿੱਟਤੀਆਂ ਸੀ ਤੇ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਰਾਖੀ ਬੱਬਰ ਸ਼ੇਰਾਂ ਨੇ ਕੀਤੀ ਸੀ। ਆਹ ਦੇਖੋ ਗੁਰਦੁਆਰਾ ਸ਼੍ਰੀ ਭਵਾਨਗੜ੍ਹ ਸਾਹਿਬ, ਇਸ ਥਾਂ ਤੇ ਜਿਹੜਾ ਸਾਰਾ ਇਤਿਹਾਸ ਲਿਖਿਆ ਹੋਇਆ। ਤੁਸੀਂ ਆਓਗੇ, fatehgarh sahib ਆਓਗੇ ਤਾਂ ਦੇਖ ਕੇ ਜਿਹੜਾ ਜ਼ਰੂਰ ਜਾਇਓ, ਹੈ ਨਾ, ਇਸ guru ਘਰ ਨੂੰ। ਬਹੁਤ ਸਾਰੇ ਲੋਕਾਂ ਨੂੰ ਬੇਸ਼ੱਕ ਆ ਕੇ ਮੱਥਾ ਵੀ ਟੇਕਦੇ ਆ, ਹੈ ਨਾ, ਪਰ ਵੀ ਇਤਿਹਾਸ ਨਹੀਂ ਪਤਾ ਹੁੰਦਾ ਨਾ, ਤਾਂ ਕਰਕੇ ਵੀਡੀਓ ਬਣਾਉਣ ਦਾ ਮਕਸਦ ਸੀਗਾ। ਆਹ ਦੇਖ, ਸਤਾਰਾਂ ਸੌ ਚਾਰ ਈਸਵੀ ਜ਼ਾਲਮ ਮੁਗਲ ਸਰਕਾਰ ਨੇ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਵਿੱਚ ਚਿਣ ਕੇ ਜਿਹੜਾ ਸ਼ਹੀਦ ਕਰ ਦਿੱਤਾ ਤੇ ਇਸ ਥਾਂ ਤੇ ਐਂ ਸਿੱਟਤਾ ਸੀਗਾ ਦੋਸਤੋ। ਅਗਲੇ ਦਿਨ ਅਠਤਾਲੀ ਘੰਟੇ ਤੱਕ ਜਿਹੜੀ ਆਪਾਂ ਕਹਿ ਦਈਏ ਵੀ ਰਾਖੀ ਸ਼ੇਰਾਂ ਨੇ ਕੀਤੀ ਸੀ। ਤੇ ਫਿਰ ਹੈ ਨਾ ਦੀਵਾਨ ਟੋਡਰਮੱਲ ਜੀ ਨੇ ਜਗ੍ਹਾ ਖਰੀਦੀ, ਆਪਾਂ ਕਹਿ ਦਈਏ ਖੜਮੀਆਂ ਜਿਹੜੀਆਂ ਮੋਹਰਾਂ ਲਾ ਕੇ ਜਗ੍ਹਾ ਖਰੀਦੀ ਸੋਨੇ ਦੀਆਂ, ਤੇ ਉਸ ਤੋਂ ਬਾਅਦ ਜਿਹੜਾ ਜਿੱਥੇ ਜੋਤੀ ਸਰੂਪ guru ਘਰ ਬਣਿਆ ਹੋਇਆ ਉਹ ਥਾਂ ਖਰੀਦੀ ਸੀ, ਉੱਥੇ ਜਿਹੜਾ ਸੰਸਕਾਰ ਕੀਤਾ ਗਿਆ ਸੀ। ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਅੱਜ ਵੀ ਉਹ ਮੰਨੀ ਜਾਂਦੀ ਹੈਗੀ। ਤੇ ਇੱਧਰ ਜਿਹੜਾ ਇਤਿਹਾਸ ਲਿਖਿਆ ਹੋਇਆ ਦੋਸਤੋ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ fatehgarh sahib ਆ ਰਹੇ ਹੋ ਤਾਂ ਇਸ guru ਘਰ ਨੂੰ ਜਿਹੜਾ ਵੇਖ ਕੇ ਜ਼ਰੂਰ ਜਾਇਓ। ਗੁਰਦੁਆਰਾ ਭਵਾਨਗੜ੍ਹ ਸਾਹਿਬ ਹੈ ਜੀ, ਬਿਲਕੁਲ ਜਿਹੜਾ fatehgarh sahib ਜਿਹੜਾ ਆਪਾਂ ਕਹਿੰਦੇ ਮੇਨ guru ਘਰ ਹੈ, ਇੱਥੇ ਦੀਵਾਰਾਂ ਨੀਹਾਂ ਵਿੱਚ ਚਿਣੇ ਸੀ ਛੋਟੇ ਸਾਹਿਬਜ਼ਾਦੇ, ਉਸਦੇ ਜਿਹੜਾ ਪਿੱਛੇ ਬਣਿਆ ਹੋਇਆ ਹੈਗਾ। ਆਉਂਗੇ ਜ਼ਰੂਰ ਵੇਖ ਕੇ ਆਇਓ ਦੋਸਤੋ। ਤੇ ਇੱਧਰ fatehgarh sahib ਦੀ ਮੈਂ ਤੁਹਾਨੂੰ ਇੱਕ ਝਲਕ ਦਿਖਾਉਣਾ, ਇੱਧਰਲੇ ਪਾਸੇ ਜਿਹੜਾ ਉੱਧਰ guru ਘਰ ਹੈ fatehgarh sahib ਜਿਹੜਾ ਮੇਨ ਆ। ਤੇ ਇਕੱਠ ਜਿਹੜਾ ਵਧਣਾ ਸ਼ੁਰੂ ਹੋ ਗਿਆ ਛੱਬੀ, ਸਤਾਈ, ਅਠਾਈ ਜਿਹੜਾ ਦਸੰਬਰ ਨੂੰ ਗਿਆਰਾਂ, ਬਾਰਾਂ, ਤੇਰਾਂ ਪੋਹ ਦੀ ਦਿਨ ਹੋਣਗੇ, ਹੈ ਨਾ, ਇੱਥੇ ਮੇਲਾ ਲੱਗਣਾ।